ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਖੰਨਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ। ਇਹ ਇੱਕ ਇਹੋ ਜਿਹਾ ਫਾਰਮ ਹੈ ਇੱਥੇ ਵੀ ਜਿਹੜੀਆਂ ਗਾਵਾਂ ਹੁੰਦੀਆਂ ਦੋਸਤੋ, ਬਹੁਤ ਸਾਰੀ ਗਿਣਤੀ ਦੇ ਵਿੱਚ ਰਹਿੰਦੀਆਂ। ਸੂਈਆਂ ਸਵਾਈਆਂ ਗਾਵਾਂ, ਕੁਛ ਕੱਚੀਆਂ ਗਾਵਾਂ ਜਾਂ ਗੱਭਣ ਹਾਜ਼ਰ ਮੌਕੇ ਤੇ, ਜਿੱਦਾਂ ਦੀ ਤੁਹਾਡੀ ਚੁਆਇਸ ਹੈ, ਜਿੱਦਾਂ ਦਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਕਿਉਂਕਿ ਨਗ ਬਹੁਤ ਹੁੰਦੇ ਆ ਤਾਂ ਉਹਨਾਂ ਚੋਂ ਤੁਹਾਨੂੰ ਆਸਾਨੀ ਰਹਿੰਦੀ ਹੈ ਇੱਥੋਂ ਸਿਲੈਕਟ ਕਰਨ ਦੇ ਵਿੱਚ। ਸੋ ਆਪਾਂ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੀ ਅੱਜ ਵੀਡੀਓ ਬਣਾ ਰਹੇ ਹਾਂ। ਅੱਜ ਤੁਹਾਨੂੰ ਅਸੀਂ ਕੁਛ ਕੁ ਗਾਵਾਂ ਹੀ ਦਿਖਾਵਾਂਗੇ, ਕਿਉਂਕਿ ਨਗ ਬਹੁਤ ਹੁੰਦੇ ਆ ਤੇ ਬਹੁਤੀ ਲੰਬੀ ਵੀਡੀਓ ਬਣਾਉਣ ਨਾਲੋਂ ਬਿਹਤਰ ਇਹ ਰਹਿੰਦਾ ਵੀ ਤੁਹਾਨੂੰ ਇੱਕ ਆਈਡੀਆ ਦਿੱਤਾ ਜਾਵੇ ਵੀ ਇਦਾਂ ਦੇ ਪਸ਼ੂ ਇੱਥੇ ਵਿਕਰੀ ਵਾਲੇ ਮੌਜੂਦ ਹੈ। ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ। ਇਹ ਜਿਹੜੀਆਂ ਗਾਵਾਂ ਅਸੀਂ ਬਾਹਰ ਬੱਧੀਆਂ, ਇਹ ਸਾਰੀਆਂ ਹੀ ਲਗਭਗ ਤੁਹਾਨੂੰ ਤੋਰ ਕੇ ਦਿਖਾ ਦੇਣੀਆਂ। ਕੁਛ ਗਾਵਾਂ ਜਿਵੇਂ ਇਸ ਸਾਈਡ ਦੇ ਉੱਤੇ, ਜਿਵੇਂ ਪਹਿਲਾਂ ਦੱਸਿਆ ਫਾਰਮ ਦਾ ਕੰਮ ਹੈ, ਸਾਹਮਣੇ ਤੁਸੀਂ ਦੇਖੋਗੇ ਇਸ ਸਾਈਡ ਦੇ ਉੱਤੇ ਵੀ ਗਾਵਾਂ ਦਿਸਣਗੀਆਂ, ਅੰਦਰ ਵੀ ਜਿਹੜੀਆਂ ਉਹ ਗਾਵਾਂ ਵਿਕਰੀ ਵਾਲੀਆਂ ਮੌਜੂਦ ਰਹਿੰਦੀਆਂ। ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਰੂਟੀਨ 'ਚ ਗਾਵਾਂ ਉਸੇ ਤਰ੍ਹਾਂ ਆਉਂਦੀਆਂ ਰਹਿੰਦੀਆਂ?
ਹਾਂਜੀ, ਰੂਟੀਨ 'ਚ ਚੱਲਦਾ ਜੀ। ਹਾਂਜੀ।
ਅੱਜ ਬਈ ਆਪਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਵਾਈਟ ਰੰਗ ਦੀ ਵੈੜ ਤੋਂ।
ਭਾਜੀ, ਚਾਰ ਦੰਦ ਹੈ ਜੀ।
ਠੀਕ ਹੈ।
ਤੇ ਪਹਿਲਾ ਸੂਆ ਤੇ ਗਿਣਤੀ ਦੇ ਟਾਈਮ ਦਿਨ ਚੱਲੀਏ ਤੇ ਹਫਤਾ ਪਿਆ ਜੀ ਪੂਰਾ ਹਜੇ।
ਇੱਕ ਹਫਤਾ ਲੈ ਜੂ।
ਹਾਂਜੀ, ਮਿਲਕ ਕਪੈਸਿਟੀ ਦੀ ਗੱਲ ਕਰੀਏ ਤਾਂ 45 ਤੋਂ ਪਲੱਸ ਹੀ ਰਹੂਗੀ ਜੀ।
ਪਹਿਲੇ ਸੂਏ 'ਚ?
ਹਾਂ, ਪਹਿਲੇ ਸੂਏ ਦੇ ਵਿੱਚ ਜੀ। ਬਹੁਤ ਚੰਗੇ ਰਿਕਾਰਡ ਦੀ ਆਪ ਹੈ ਤੇ ਚੰਗੀ ਸੀਮਨ ਤੋਂ ਪ੍ਰੈਗਨੈਂਟ ਹੈ ਜੀ ਅੱਗੇ।
ਠੀਕ ਹੈ।
ਮਤਲਬ ਮੇਲੇ ਵਾਲਾ ਹੀ ਲੇਵਾ ਬਣਾਊ ਜੀ, ਨਾੜਾਂ ਨੂੜਾਂ ਬਹੁਤ ਚੰਗੀਆਂ ਕੱਢਣੀਆਂ ਨੇ ਵੱਛੀ ਨੇ ਜੀ।
ਤੋਰ ਦਈਏ ਬਾਈ। ਸੋ ਦੋਸਤੋ ਦੇਖੋ ਤੁਸੀਂ, ਪਹਿਲਾ ਸੂਆ ਇਹਨੇ ਸੂਣਾ ਹੈ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਵਾਈਟ ਰੰਗ 'ਚ ਹੈ, ਢਾਂਚਾ ਖੁੱਲਾ ਡੁੱਲਾ, ਉੱਤੋਂ ਤੁਸੀਂ ਚੌੜਾਈ ਨੋਟ ਕਰਿਓ।
ਹੌਲੀ ਤੋਰੀਂ ਪਿਆਰ ਨਾਲ, ਫਾਰਮ ਦੀ ਵੈੜ ਹੈ, ਥੋੜਾ ਧੱਕਾ।
ਉਹ ਥੋੜਾ ਧੱਕਾ ਪਸ਼ੂ ਕਰਦਾ ਕਿਉਂਕਿ ਖੁੱਲੀਆਂ ਰਹਿੰਦੀਆਂ ਆਉਂਦੀਆਂ ਫਾਰਮਾਂ ਦੇ ਵਿੱਚੋਂ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਦੇਖ ਸਕਦੇ ਹੋ। ਰੇਟ ਦੋਸਤੋ ਤੁਸੀਂ ਜਿੱਦਾਂ ਦਾ ਮਤਲਬ ਪੇਮੈਂਟ ਇਨਵੈਸਟ ਕਰਨੀ ਚਾਹੁੰਦੇ ਹੋ, ਉਦਾਂ ਦੀ ਗਾਂ ਤੁਹਾਨੂੰ ਮਿਲ ਜਾਣੀ ਹੈ। ਗਾਵਾਂ ਦੇ ਰੇਟ ਅਸੀਂ ਵੀਡੀਓ 'ਚ ਨਹੀਂ ਕਰਦੇ ਹੁੰਦੇ, ਕਿਉਂਕਿ ਇੱਥੋਂ ਤਾਂ ਤੁਹਾਨੂੰ ਸਿਰਫ ਇੱਕ ਆਈਡੀਆ ਦੇਣਾ ਹੁੰਦਾ ਵੀ ਇਦਾਂ ਦੇ ਪਸ਼ੂ ਵਿਕਰੀ ਵਾਲੇ ਮੌਜੂਦ ਹੈਗੇ ਆ। ਖਰੀਦਣ ਵਾਸਤੇ ਕੋਲ ਪਹੁੰਚਣਾ ਪਊਗਾ ਤੇ ਇੱਥੇ ਆ ਕੇ ਜਿਹੜੀ ਮਰਜ਼ੀ ਗਾਂ ਸਿਲੈਕਟ ਕਰ ਲਿਓ, ਉਹਦਾ ਭਾਅ ਵੀ ਤੁਸੀਂ ਬਾਈ ਜੀ ਹੋਰਾਂ ਤੋਂ ਕਨਫਰਮ ਕਰ ਲਓਗੇ। ਇੱਕ ਵੈੜ ਬੜੀ ਸੋਹਣੀ ਹੈ, ਇਹ ਖੁੱਲੀ ਫਿਰਦੀ ਸੀ ਤੇ ਮੈਂ ਬਾਈ ਹੋਰਾਂ ਨੂੰ ਕਿਹਾ ਵੀ ਇਹਨੂੰ ਆਪਾਂ ਖੁੱਲੀ ਰਹਿਣ ਦਿੰਨੇ ਆ, ਇਹਦੇ ਬਾਰੇ ਜਾਣਕਾਰੀ ਪਹਿਲਾਂ ਲੈ ਲੈਂਦੇ ਆ। ਤੁਸੀਂ ਇਹਦੀ ਬਣਤਰ ਦੇਖੋ, ਤੁਹਾਨੂੰ ਪਸੰਦ ਆਊਗੀ ਵੈੜ। ਵਰਿੰਦਰ ਬਾਈ, ਕਿੰਨਵਾਂ ਸੂਆ ਇਹਨੇ ਸੂਣਾ?
ਵੀਰੇ, ਪਹਿਲਾ ਸੂਆ ਜੀ। ਅੱਜ ਆਪਣੇ ਕੋਲ ਗਾਵਾਂ ਹੀ ਤਕਰੀਬਨ ਜੀ ਜਿਹੜੀਆਂ 8-10 ਦਿਖਾਉਣੀਆਂ ਨੇ, ਇਹਦੇ ਵਿੱਚੋਂ ਮੋਸਟਲੀ ਗਾਵਾਂ ਪਹਿਲੇ ਸੂਏ ਵਾਲੀਆਂ ਹੀ ਨੇ ਜੀ।
ਠੀਕ ਹੈ।
ਦੋ ਦੰਦ ਹੈ ਜੀ ਹਜੇ, ਇਹਦੇ ਵੀ ਹਫਤੇ ਵਾਂਗੂ ਟਾਈਮ ਪਿਆ ਜੀ।
ਠੀਕ ਹੈ।
ਬਹੁਤ ਚੰਗੇ ਸੀਮਨ ਦੀ ਆਪ ਹੈ ਤੇ ਚੰਗਾ ਹੀ ਸੀਮਨ ਅੱਗੇ ਲੱਗਿਆ ਜੀ।
ਠੀਕ ਹੈ ਬਾਈ, ਤੋਰ ਦੀਂ ਬਾਈ। ਸੋ ਦੋਸਤੋ ਇਹ ਖੁੱਲੀ ਫਿਰਦੀ ਸੀ ਤੇ ਇਹ ਉਸੇ ਤਰ੍ਹਾਂ ਹੀ ਤੁਹਾਨੂੰ ਦਿਖਾਉਂਦੇ ਆ। ਹੱਥੀਂ ਚੁਆਈ ਵਾਲਾ ਥਣ ਬਹੁਤ ਸੋਹਣਾ, ਪੁੜਿਆਂ ਦੀ ਜਿਹੜੀ ਚੌੜਾਈ ਹੈ ਉਹ ਨੋਟ ਕਰਿਆ ਕਰੋ, ਜਿਹੜਾ ਜ਼ਿਆਦਾ ਦੁੱਧ ਵਾਲਾ ਪਸ਼ੂ ਤੁਹਾਨੂੰ ਉਹ ਪੂਰਾ ਹੀ ਚੌੜਾ ਨਜ਼ਰ ਆਊਗਾ। ਇਹਦੀ ਵੀ ਤੁਸੀਂ ਚੌੜਾਈ ਉੱਤੋਂ ਦੇਖ ਸਕਦੇ ਹੋ, ਕਾਫੀ ਤੁਹਾਨੂੰ ਨਜ਼ਰ ਆਉਂਦੀ ਹੋਣੀ। ਹੱਥੀਂ ਚੁਆਈ ਵਾਲਾ ਥਣ ਇਹਦਾ, ਇਹ ਖੁੱਲੀ ਫਿਰਦੀ ਵਹਿੜ ਹੈ।
ਮਿਨੀਮਮ ਭਾਜੀ ਜਾਂ ਮਿਨੀਮਮ ਵੀ ਲਾ ਕੇ ਚੱਲੀਏ, ਇਹੋ ਜਿਹੀ ਬਰੀਡ ਮਿਨੀਮਮ 35 ਕਿਲੋ ਦੁੱਧ ਚਵਾ ਦੂਗੀ ਜੀ।
ਠੀਕ ਹੈ, ਉਹ ਪਹਿਲੇ ਸੂਏ 'ਚ ਹੀ ਚੰਗਾ ਦੁੱਧ ਦੇਣ ਦੀ ਇਹਦੇ ਤੋਂ ਆਸ ਆਪਾਂ ਰੱਖ ਸਕਦੇ ਹਾਂ, ਕਿਉਂਕਿ ਬਰੀਡ ਕੁਆਲਿਟੀ ਚੰਗੀ ਹੈ, ਥਣ ਹਵਾਨਾ ਚੰਗਾ। ਮੋੜੀ ਬਾਈ ਫੇਰ ਇੱਕ ਵਾਰ ਇੱਧਰ ਨੂੰ ਜਾਣ ਦੀ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾਤੀ ਹੈ। 3 ਨੰਬਰ ਦੇ ਉੱਤੇ ਜਿਹੜੀਆਂ ਬੱਧੀਆਂ ਹੋਈਆਂ ਗਾਵਾਂ, ਇਹਨਾਂ ਚੋਂ ਇਹ ਗਾਂ ਤੁਹਾਨੂੰ ਦਿਖਾਉਣੇ ਆ। ਕਿੰਨਵਾਂ ਸੂਆ ਸੂਗੀ ਬਾਈ?
ਭਾਜੀ ਦੂਜਾ ਸੂਆ ਜੀ ਤੇ ਹਫਤੇ 10 ਦਿਨ ਵਾਂਗੂ ਟਾਈਮ ਪਿਆ ਜੀ।
ਠੀਕ ਹੈ।
ਲੇਵਾ ਜਿੰਨਾ ਬਣਾਉਣਾ ਜੀ ਪੂਰਾ ਜੀ, ਬਹੁਤ ਅਟੈਚਮੈਂਟ ਜ਼ਿਆਦਾ ਚੰਗੀ ਹੈ ਜੀ। ਦੇਖੋ ਕਿੰਨਾ ਫਿਕਸ ਹੈ ਜੀ ਅੱਗੇ ਤੱਕ।
ਸਹੀ ਹੈ। ਤੋਰੀ ਬਾਈ ਇਹਨੂੰ ਵੀ।
33-34 ਕਿਲੋ ਪਲੂਣ ਦਾ ਦੁੱਧ ਪਾਇਆ ਹੋਇਆ ਜੀ ਇਹਦਾ।
ਇਹਦੇ ਵੀ ਥਣ ਹੱਥੀਂ ਚੁਆਈ ਵਾਲੇ ਆ, ਹਵਾਨੇ ਤੇ ਨਾੜਾਂ ਸੋਹਣੀਆਂ ਦਿਸਦੀਆਂ। ਹਵਾਨਾ ਬੈਕ ਸਾਈਡ ਤੋਂ ਵੀ ਤੁਸੀਂ ਦੇਖੋ, ਵੱਡੀ ਗਾਂ, ਢਾਂਚੇ ਵਾਲੀ ਗਾਂ। ਦੂਜਾ ਸੂਆ।
ਗਰਮੀਆਂ ਵਾਸਤੇ ਤੋਹਫਾ ਹੀ ਹੈ ਜੀ ਇੱਕ, ਗਰਮੀਆਂ 'ਚ ਬਹੁਤ ਵਧੀਆ ਰਹੂ ਇਹ ਚੀਜ਼। ਚੱਲ ਬੇਟਾ
ਸੋ ਦੇਖੋ ਸਟਰਕਚਰ, ਥਣ ਹਵਾਨਾ, ਸੋਹਣੀ ਗਾਂ, ਹਜੇ ਦਿਨ ਲੈਂਦੀ ਆ ਸੂਣ ਚ।
ਲੈ ਲੈ ਤੁਸੀਂ ਇੱਥੇ ਲੈ ਜਾ।
ਸੋ ਇਹ 3 ਨੰਬਰ ਤੇ ਤੁਹਾਨੂੰ ਦਿਖਾਈ ਹੈ ਗਾਂ। 4 ਨੰਬਰ ਤੇ ਇੱਕ ਹੋਰ ਗਾਂ ਦਿਖਾਉਣੇ ਆ ਬਾਈ, ਜਿਹੜੀ 4 ਨੰਬਰ ਤੇ ਗਾਂ।
ਭਾਜੀ ਚਾਰ ਦੰਦ ਹੈ ਜੀ, ਓਰੀਜਨਲ ਚਾਰ ਦੰਦ ਹੈ ਜੀ, ਦੂਜਾ ਸੂਆ ਜੀ ਇਹਦਾ।
ਠੀਕ ਹੈ।
ਪਹਿਲੇ ਸੂਏ 32-33 ਕਿਲੋ ਦੁੱਧ ਪਾਇਆ ਹੋਇਆ ਜੀ। ਬਹੁਤ ਚੰਗੇ ਸੀਮਨ ਦੀ ਆਪ ਹੈ, ਸਾਰਾ ਕੈਟਾਗਰੀ ਆਪਣੇ ਕੋਲ ਹੈਗੀ ਹੈ ਜੀ ਇਹਦੀ।
ਦਿਨ ਕਿੰਨੇ ਲੈ ਜੂਗੀ?
ਦਿਨ ਲੈ ਜੂ ਭਾਜੀ ਹਫਤਾ 10 ਦਿਨ ਜੀ, ਹਜੇ ਗੁੰਜਾਇਸ਼ ਬਹੁਤ ਪਈ ਹੈ ਜੀ।
ਤੋਰੀ ਬਾਈ।
ਮਤਲਬ ਹਫਤਾ ਤਾਂ ਮਿਨੀਮਮ ਲੈ ਹੀ ਜਾਊ ਹਜੇ ਵੀ ਜੀ, ਖੜੀ ਆਪਣੇ ਕੋਲ ਜੀ।
ਹਫਤੇ ਤੋਂ 10 ਦਿਨ ਦੇ ਵਿੱਚ ਬੱਚੇ ਨੂੰ ਜਨਮ ਦੇਊਗੀ।
ਢਾਂਚਾ ਬਹੁਤ ਚੰਗਾ ਹੈ ਜੀ, ਬਹੁਤ ਪਿਆਰੀ ਵੱਛੀ ਹੈ ਜੀ।
ਢਾਂਚੇ ਹੁਣ ਤੱਕ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਈਆਂ ਸਾਰੀਆਂ ਹੀ ਸੋਹਣੀਆਂ, ਇਹਦਾ ਵੀ ਸਟਰਕਚਰ ਬਹੁਤ ਚੰਗਾ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ, ਬੇਸ਼ੱਕ ਤੁਸੀਂ ਚੁਆਈ ਮਸ਼ੀਨ ਨਾਲ ਕਰ ਲਿਓ ਤੇ ਭਾਵੇਂ ਹੱਥੀਂ ਚੋ ਲਿਓ, ਤੁਹਾਨੂੰ ਦਿੱਕਤ ਨਹੀਂ ਆਉਂਦੀ। ਘੁਮਾ ਦੀ ਗੇੜਾ ਹੋਰ ਬਈ।
ਫੋਰ ਆਰਡਰ ਬੈਕ ਆਰਡਰ ਬਹੁਤ ਚੰਗਾ ਨਿਕਲਣਾ ਜੀ, ਇਹ ਤਾਂ ਸਵੈਲਿੰਗ ਹੈ ਜੀ। ਮਤਲਬ ਅਸਲੀ ਤਾਂ ਰੰਗ ਭਾਜੀ ਇੱਕ ਮਹੀਨੇ ਬਾਅਦ ਗਾਂ ਦਿਖਾਉਂਦੀ ਹੈ, ਜਦ ਇੱਕ ਮਹੀਨਾ ਗਾਂ ਨੂੰ ਸੂਈ ਨੂੰ ਹੋ ਜਾਂਦਾ।
ਸਹੀ ਹੈ। ਸੋ ਇਦਾਂ ਦੀਆਂ ਗਾਵਾਂ ਤੋਂ ਬਰੀਡਿੰਗ ਕਰਨੀ ਮੇਰੇ ਖਿਆਲ 'ਚ ਬਹੁਤ ਵਧੀਆ ਰਹੂਗੀ, ਕਿਉਂਕਿ ਸਟਰਕਚਰ ਬਹੁਤ ਚੰਗਾ ਲੱਗਦਾ। ਸਮਝੋ ਹਰੇਕ ਵੀਰ ਨੇ ਆਪਦੀ ਵਰਤਣੀ ਹੈ, ਕਿਸੇ ਨੂੰ ਕੋਈ ਚੀਜ਼ ਪਸੰਦ ਆਉਂਦੀ ਹੈ, ਕਿਸੇ ਨੂੰ ਕੋਈ। ਬੰਦੇ ਬਾਈ। ਸੋ ਇਹ ਤੁਸੀਂ 4 ਨੰਬਰ ਤੇ ਦੇਖਿਆ, 5 ਨੰਬਰ ਤੇ ਇੱਕ ਹੋਰ ਗਾਂ ਦਿਖਾਉਣੇ ਆ। ਵਰਿੰਦਰ ਬਾਈ, ਕੀ ਡਿਟੇਲ ਹੈ ਜੀ?
ਭਾਜੀ ਦੂਜਾ ਸੂਆ ਜੀ ਤੇ 15-16 ਦਿਨ ਵਾਂਗ ਪਏ ਨੇ, ਅਗਲਾ 20 ਦਿਨ ਮੰਨ ਕੇ ਲੈ ਲਵੇ ਜੀ ਆਪਣੇ ਕੋਲੋਂ।
ਠੀਕ ਹੈ।
ਤੇ 33-34 ਕਿਲੋ ਦੁੱਧ ਪਾਇਆ ਹੋਇਆ ਇਹਦਾ ਵੀ ਜੀ, ਮਤਲਬ 35 ਤੋਂ ਬਾਹਰ ਦੀ ਗਾਰੰਟੀ ਵਾਲਾ ਆਪਾਂ ਦੇ ਦਾਂਗੇ ਜੀ।
ਤੋਰੀ ਬਾਈ। ਸੋ
ਇਹਦਾ ਵੀ ਥਣ ਬਹੁਤ ਚੰਗਾ ਹੈ ਜੀ, ਹੱਥ ਨਾਲ ਚਵਾਈ ਵਾਲਾ, ਢਾਂਚਾ ਸਰੀਰ ਬਹੁਤ ਭਾਰੀ ਆ।
ਚੌੜਾਈ ਇਹਦੀ ਵੀ ਕਾਫੀ ਚੰਗੀ ਹੈ।
ਥਣ ਇਹਦੇ ਵੀ ਹੱਥੀਂ ਚੁਆਈ ਵਾਲੇ, ਹਜੇ 15 ਦਿਨ ਇਹ ਲੈਂਦੀ ਹੈ ਸੂਣ ਚ, ਮਤਲਬ ਹਜੇ ਹਵਾਨਾ ਬਣਾਉਣਾ ਸ਼ੁਰੂ ਕੀਤਾ ਹੈ। ਜਦੋਂ ਤਿਆਰ ਹੋਊਗੀ, ਭਰੂਗੀ, ਉਦੋਂ ਹਵਾਨਾ ਇਹਦਾ ਦੱਸੂਗਾ ਵੀ ਕੋਈ ਦੁੱਧ ਵਾਲੀ ਗਾਂ ਤੁਹਾਡੇ ਹੱਥਾਂ ਦੇ ਵਿੱਚ ਹੈ। ਸੋ ਇਹ ਵੀ ਤੁਸੀਂ ਗਾਂ ਖਰੀਦਣਾ ਚਾਹੋ ਤਾਂ ਸੰਪਰਕ ਕਰ ਲਿਓ। ਦੂਰ ਤੋਂ ਜੇ ਕੋਈ ਵੀਰ ਵੀਡੀਓ ਦੇਖ ਰਿਹਾ, ਕਿਉਂਕਿ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ, ਤਾਂ ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਤੁਸੀਂ ਖੇਤਾਂ ਦੇ ਵਿੱਚ ਬਾਈ ਜੀ ਹੋਰਾਂ ਦਾ ਫਾਰਮ ਬਣਿਆ, ਘਰ ਵਾਂਗੂ ਰਹੋਗੇ ਇੱਥੇ ਆ ਕੇ, ਪਸ਼ੂ ਤਸੱਲੀ ਫੁੱਲ ਕਰ ਸਕਦੇ ਹੋ, ਫਾਇਦਾ ਇਹ ਹੋ ਜਾਂਦਾ ਹੈ। ਇਹ ਤੋਂ ਅੱਗੇ ਇੱਕ ਹੋਰ ਗਾਂ ਹਾਜ਼ਰ ਜੀ ਹੈ। ਬਾਈ ਕਿੰਨੇ ਕੁ ਦਿਨ ਲੈ ਜੂ ਸੂਣ ਚ?
ਬਾਈ ਟਾਈਮ ਪੂਰਾ ਹੀ ਹੈ ਜੀ ਇਹਦਾ, ਮਤਲਬ ਆਪਣੇ ਕੋਲ ਖੜੀ ਆ ਤੇ ਹੁਣ ਅੱਜ ਸੂ ਪਵੇ, ਕੱਲ ਨੂੰ ਸੂ ਪਵੇ।
ਠੀਕ ਹੈ।
ਅਡਰ ਦੀ ਅਟੈਚਮੈਂਟ ਦੇਖੋ ਪਹਿਲਾਂ ਤਾਂ ਜੀ, ਕਿਆ ਸ਼ਾਨਦਾਰ ਅਡਰ ਹੈ ਜੀ।
ਸਹੀ ਹੈ। ਸੋ ਫੁੱਲ ਚੌੜਾ ਹਵਾਨਾ ਦੋਸਤੋ, ਤੋਰੀਂ ਬਈ ਇਹਨੂੰ।
ਇਹੋ ਜਿਹੀ ਨੂੰ ਜਿੰਨਾ ਮਰਜ਼ੀ ਦੁੱਧ ਕਹਿ ਲਈਏ ਜੀ, ਅਗਲੇ ਦੀ ਸੇਵਾ ਤੇ ਚੋਣਾ ਜੀ। ਹੁਣ ਤਾਂ 30 ਤੋਂ ਬਾਹਰ ਤਾਂ ਹੱਸ ਕੇ ਚਵਾ ਦੂ, 35-36 ਕਿਲੋ ਦੁੱਧ ਚੋ ਸਕਦਾ ਬੰਦਾ ਇਹ ਤੋਂ ਜੀ।
ਸਹੀ ਹੈ। ਸੋ ਦੋਸਤੋ ਦੁੱਧ ਤੁਹਾਡੀ ਸੇਵਾ ਦਾ, ਪਰ ਤਿਆਰੀ ਵੱਲੋਂ ਕੋਈ ਕਮੀ ਨਹੀਂ ਗਾਂ ਦੀ ਵੱਲੋਂ। ਅਡਰ ਦੀ ਅਟੈਚਮੈਂਟ ਸੋਹਣੀ ਹੈ, ਚੰਗੀ ਹੈ, ਪੂਰਾ ਭਰਿਆ ਹੋਇਆ ਹਵਾਨਾ ਹੈ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਹੈ। ਢਾਂਚਾ ਤੁਸੀਂ ਦੇਖੋ, ਇੰਨੀ ਕੁ ਤਿਆਰ ਹੈ ਕਰਮ ਵਾਲੀ ਵੀ ਹਵਾਨਾ ਲੈ ਕੇ ਤੁਰਨਾ ਵੀ ਔਖਾ ਹੈ। ਹਜੇ ਜਦੋਂ ਸੂਊਗੀ ਉਦੋਂ ਮੁੱਢ ਦੇ ਵਿੱਚੋਂ ਹੋਰ ਸਪੇਸ ਦੀਂਹਦੀ ਹੈ ਜਿਹੜੀ ਇਹਨੇ ਭਰਨੀ ਹੈ। ਬੰਨ੍ਹ ਦੇ ਬਾਈ। ਸੋ ਇਹ ਦੱਸੋ ਗਾਂ ਤੇ ਇੱਕ ਕੱਚੀ ਗਾਂ ਖੜੀ ਹੈ, ਥੋੜੇ ਦਿਨ ਲੈਂਦੀ ਲੱਗਦੀ ਹੈ, ਇਹ ਵੀ ਤੁਹਾਨੂੰ ਦਿਖਾਉਣੇ ਆ ਤੇ ਉਦੋਂ ਬਾਅਦ 'ਚ ਕੁਛ ਗਾਵਾਂ ਹੋਰ ਹੈਗੀਆਂ। ਵਰਿੰਦਰ ਬਾਈ ਇਹਦੀ ਡਿਟੇਲ ਦੱਸ ਦਿਓ ਜੀ।
ਭਾਜੀ ਤਕਰੀਬਨ 20 ਕੁ ਦਿਨ ਪਏ ਨੇ ਵੱਛੀ ਦੇ ਜੀ ਹਜੇ, ਤੇ ਬਹੁਤ ਸੋਹਣਾ ਲੇਵਾ ਇਹਦਾ, ਫਿੱਟ ਲਏ ਪੂਰਾ ਜੀ, ਫੁੱਲ ਅਟੈਚਮੈਂਟ ਵਾਲਾ ਜੀ।
ਠੀਕ ਹੈ।
32-33 ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ, ਤਾਂ ਅਗਲਾ 30 ਮੰਨ ਕੇ ਲੈ ਲਵੇ ਜੀ ਚਾਹੇ।
ਠੀਕ ਹੈ।
ਹਾਂਜੀ, ਉਧਰੋਂ ਤੋਰ ਦਾਂਗੇ ਬੇਟਾ।
ਸੋ ਇਹ ਬਸ ਬਾਈ ਇਧਰੋਂ ਤੋਰਾਂਗੇ। ਸੋ ਕੁਛ ਗਾਵਾਂ ਇਸ ਸਾਈਡ ਤੇ ਵੀ ਖੜੀਆਂ ਜਿਹੜੀਆਂ ਤੋਰ ਕੇ ਦਿਖਾਉਣੀਆਂ ਆਪਾਂ। ਸੂਈ ਸਵਾਈ ਵੈੜ ਜਿਹੜੀ ਉਹ ਦਿਖਾਉਣੀ ਹੈ। ਇਹ ਜਿਹੜੀ ਇਹ ਲਾਲ ਆ ਬਾਈ, ਇਹ ਸੂਪੀ ਇਹ?
ਇਹ ਸੂਈ ਹੋਈ ਹੈ ਭਾਜੀ ਅੱਜ, ਪਰਸੋਂ ਦੀ ਸੂਈ ਹੈ, ਅੱਜ ਤੀਜਾ ਦਿਨ ਹੈ ਜੀ, ਤੇ 23-24 ਕਿਲੋ ਵਾਂਗ ਬੌਲੀ ਬੌਲੀ ਹੈ ਜੀ।
ਠੀਕ ਹੈ। ਹਾਂ ਠੀਕ ਹੈ,
ਹਾਂਜੀ, ਇਹ ਵੀ ਮਤਲਬ ਚਾਰ ਦੰਦ ਦਾ ਦੂਜਾ ਸੂਆ ਜੀ। ਸੀਲ ਠੰਡੀ ਬਹੁਤ ਜ਼ਿਆਦਾ ਹੈ ਜੀ, ਜਿਵੇਂ ਮਰਜ਼ੀ ਚਾਹੇ ਘਰੇ ਬੱਚਾ ਚੋਈ ਜਾਵੇ ਜੀ, ਇੰਨੀ ਸੀਲ ਠੰਡੀ ਹੈ।
ਤੋਰੀ ਬਾਈ ਇਹਨੂੰ। ਪਹਿਲਾਂ ਇਹੀ ਦਿਖਾਉਣੇ ਆ ਦੋਸਤੋ, ਇਹ ਸੂਈ ਸਵਾਈ ਗਾਂ, ਸੂਈ ਨੂੰ ਅੱਜ ਤੀਜਾ ਦਿਨ, ਚੰਗੇ ਦੁੱਧ ਤੋਂ ਸ਼ੁਰੂਆਤ ਹੈ। ਪੂਰਾ ਵਧੀਆ ਹੱਥੀਂ ਚੁਆਈ ਵਾਲਾ ਥਣ, ਮੋਟਾ ਵੀ ਹੈ ਥਣ ਤੇ ਲੰਬਾ ਵੀ ਹੈ ਥਣ।
ਅਟੈਚਮੈਂਟ ਬਹੁਤ ਚੰਗੀ ਹੈ ਜੀ ਆਰਡਰ।
ਤੇ ਨਾਲ ਇਹ ਵੀ ਹੈ ਵੀ ਐਂ ਵੀ ਨਹੀਂ ਹੈ ਵੀ ਬਹੁਤਾ ਲੰਬਾ ਥਣ ਹੋਊਗਾ, ਮਤਲਬ ਜਦੋਂ ਸਵੈਲਿੰਗ ਲਹਿ ਜਾਂਦੀ ਹੈ ਬਹੁਤ ਵਧੀਆ ਸੋਹਣਾ ਥਣ ਤੁਹਾਨੂੰ ਨਜ਼ਰ ਆਊਗਾ। ਰੈੱਡ ਕਲਰ ਦੇ ਵਿੱਚ ਆ ਦੋਸਤੋ ਇਹ। ਬਾਈ ਮੋੜ ਲਾ ਵਾਪਸ ਉਧਰ ਨੂੰ ਲੈ। ਫਿਕਸ ਬਿਲਕੁਲ ਹਵਾਨਾ। ਇੱਥੇ ਜਿਹੜੀ ਫਾਰਮ ਦੀ ਮਿਲਕਿੰਗ ਆ ਉਹ ਲਗਭਗ 3:30 ਤੋਂ 4 ਵਜੇ ਦੇ ਆਸ-ਪਾਸ ਹੁੰਦੀ ਹੈ ਤੇ ਚੁਆਈ ਦਾ ਟਾਈਮ ਹੈ ਇਹ, ਪਰ ਹਵਾਨਾ ਫਿਕਸ ਹੋਣ ਕਰਕੇ ਲੱਤਾਂ ਸਾਈਡਾਂ ਨੂੰ ਕੱਢਦੀ ਹੈ। ਇਹ ਗੱਲ ਧਿਆਨ 'ਚ ਰੱਖ ਲਿਓ, ਕਈ ਵਾਰ ਇਹ ਲੱਗਦਾ ਹੁੰਦਾ ਵੀ ਸ਼ਾਇਦ ਤੁਰਦੀ ਕਿਵੇਂ ਹੈਗਾ, ਕਿਉਂਕਿ ਸਾਰਾ ਹੀ ਪੱਟਾਂ ਦੇ ਸੰਨ 'ਚ ਹਵਾਨਾ ਤੇ ਪੂਰੇ ਦੁੱਧ ਨਾਲ ਭਰਿਆ ਹੋਇਆ। ਸੋ ਇਹ ਤੋਂ ਅੱਗੇ ਦੋਸਤੋ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਈ ਜਿਹੜੀ ਇਹ ਡੱਬੀ ਵੱਛੀ ਹੈ।
ਇਹ ਵੀ ਭਾਜੀ ਇਹ ਤੀਜਾ ਦਿਨ ਹੈ ਜੀ, ਤੇ ਇਹ ਪਹਿਲਾ ਸੂਆ ਜੀ, ਦੋ ਦੰਦ ਆ ਜੀ।
ਠੀਕ ਹੈ।
ਤੇ ਹੁਣ ਮੈਨੂੰ ਲੱਗਦਾ 23, 24, 25 ਕਿਲੋ ਹੋਊ ਜੀ ਬੌਲੀ।
ਠੀਕ ਹੈ।
ਅਟੈਚਮੈਂਟ ਬਹੁਤ ਚੰਗੀ ਆ, ਹਜੇ ਵੀ ਸਪੇਸ ਦੇਖ ਲਓ ਕਿੰਨੀ ਪਈ ਹੈ ਜੀ। ਟਾਈਮ 1 ਘੰਟਾ ਪੂਰਾ ਓਵਰ ਚੱਲਦਾ ਜੀ ਚਵਾਈ ਤੋਂ ਹੁਣ।
ਠੀਕ ਹੈ, ਤੋਰੀਂ ਬਾਈ।
ਤੋਰ ਬੇਟਾ।
ਸੋ 1 ਘੰਟਾ ਦੋਸਤੋ ਵੱਧ ਹੋ ਗਿਆ, ਮਤਲਬ ਚਵਾਈ ਹੋਣ ਨੂੰ 1 ਘੰਟਾ ਅਸੀਂ ਪਿੱਛੇ ਆ, ਫਿਰ ਵੀ ਹਵਾਨੇ 'ਚ ਹਜੇ ਵੀ ਸਪੇਸ ਹੈ, ਹੋਰ ਵੀ ਜਗਾਲੀ ਕਰੇ ਕਰਮ ਵਾਲੀ ਤਾਂ ਹਜੇ ਹੋਰ ਹਵਾਨਾ ਭਰੂਗੀ। ਬਹੁਤ ਸੋਹਣਾ ਥਣ ਇਹਦਾ ਵੀ ਹੱਥੀਂ ਚਵਾਈ ਵਾਲਾ, ਹਵਾਨੇ ਦਾ ਡਿਜ਼ਾਈਨ ਵੀ ਚੰਗਾ, ਅੱਗੋਂ ਹਵਾਨਾ ਚੰਗਾ ਦਿਸਦਾ ਇੱਥੋਂ ਜਦੋਂ ਹੁਣ ਤੁਰਦੀ ਹੈ, ਤੁਸੀਂ ਦੇਖ ਸਕਦੇ ਹੋ। ਚਾਰੇ ਥਣ ਬਿਲਕੁਲ ਹੇਠਾਂ ਨੂੰ ਸਿੱਧੇ ਹੈ, ਕੱਟ ਵਾਲਾ ਹਵਾਨਾ। ਹਜੇ ਜਦੋਂ ਵੱਛੀ ਹੋਰ ਦੁੱਧ ਤੇ ਆਉਂਦੀ ਹੈ ਨਿਖਰੂਗੀ, ਹੋਰ ਸੋਹਣੀ ਲੱਗੂਗੀ ਤੁਹਾਨੂੰ। ਖਰੀਦਣਾ ਚਾਹੋ ਤਾਂ ਸੰਪਰਕ ਕਰਿਓ। ਇਹ ਤੋਂ ਇਲਾਵਾ ਕੁਛ ਇੱਧਰ ਵਹਿੜਾਂ ਹੋਰ ਹੈ, ਪਰ ਇੱਕ ਇੱਧਰ ਜਰਸੀ 'ਚ ਪੈਂਦੀ ਵਹਿੜ ਖੜੀ ਹੈ। ਵਰਿੰਦਰ ਬਾਈ, ਇਹਦੀ ਤਾਂ ਆਪਾਂ ਮੇਰੇ ਖਿਆਲ ਸ਼ਾਰਟ ਵੀਡੀਓ ਵੀ ਪਾਈ ਸੀ ਨਾ?
ਹਾਂਜੀ ਭਾਜੀ, ਇਹ ਸੇਲ ਹੋਈ ਹੋਈ ਹੈ ਜੀ।
ਸੇਲ ਹੋ ਗਈ, ਫਿਰ ਇਹਦੇ ਬਾਰੇ ਤਾਂ ਕੋਈ ਗੱਲ ਹੁਣ ਕਰਨੀ ਬਣਦੀ ਨਹੀਂ।
ਹਾਂਜੀ, ਨਹੀਂ ਜੀ ਨਹੀਂ, ਹਾਂਜੀ।
ਸ਼ਾਰਟ ਵੀਡੀਓ ਪਾਈ ਸੀ ਦੋਸਤੋ, ਤੁਸੀਂ ਦੇਖ ਲਓ। ਇਹਦੀ ਗੱਭਣ ਦੀ ਵੀਡੀਓ ਬਾਈ ਹੋਰਾਂ ਨੇ ਮੈਨੂੰ ਭੇਜੀ ਸੀ, ਪਰ ਜਦੋਂ ਉਹਨੂੰ ਵੀਡੀਓ ਪਾਉਣ ਲੱਗੇ ਤੇ ਇਹਨੇ ਅੱਗੇ ਜਿਹੜਾ ਉਹ ਬੱਚੇ ਨੂੰ ਜਨਮ ਦੇਤਾ ਸੀਗਾ। ਸੋ ਬਹੁਤ ਸੋਹਣੀ ਤਿਆਰ ਹੋ ਕੇ ਇਹ ਵਹਿੜ ਸੂਈ ਹੈ। ਇਹ ਤੋਂ ਇਲਾਵਾ ਇੱਧਰ ਇੱਕ ਹੋਰ ਵਹਿੜ ਖੜੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ। ਬਾਈ, ਇਹ ਗੱਭਣ ਆ ਜਾਂ ਸੂਈ ਵੀ ਹੈ?
ਇਹ ਗੱਭਣ ਆ ਭਾਜੀ।
ਠੀਕ ਹੈ।
ਇਹਦਾ ਟਾਈਮ ਪਿਆ ਜੀ ਹਜੇ 4-5 ਦਿਨ ਜੀ।
4-5 ਦਿਨ।
33-34 ਕਿਲੋ ਦੁੱਧ ਪਾਇਆ ਹੋਇਆ ਜੀ। ਅਟੈਚਮੈਂਟ ਇਹਦੀ ਵੀ ਬਾ ਕਮਾਲ ਹੈ ਜੀ, ਲੇਵਾ ਬਹੁਤ ਫਿੱਟ ਆ।
ਤੋਰੀਂ ਬਾਈ ਇੱਧਰ।
ਹਜੇ ਵੀ ਜਗ੍ਹਾ ਦੇਖੋ ਕਿੰਨੀ ਪਈ ਹੈ ਜੀ।
ਸੋ ਸਪੇਸ ਹਜੇ ਵੀ ਹੈ, ਚੰਗਾ ਹਵਾਨਾ ਅੱਗੋਂ ਵੀ ਤਿਆਰ ਹੈ, ਪਿਛਾਂਹ ਨੂੰ ਵੀ ਹਵਾਨਾ ਚੰਗਾ ਦਿਸਦਾ। ਇਹਨੂੰ ਤੋਰ ਦਿੰਨੇ ਆਪਾਂ। ਜਿੰਨਾ ਅੱਗੋਂ ਹਵਾਨਾ ਚੰਗਾ ਰਹਿੰਦਾ ਉਨੀ ਗਾਂ ਜਿਹੜੀ ਉਹ ਜ਼ਿਆਦਾ ਦੁੱਧ ਨੂੰ ਵਧੀਆ ਰਹਿੰਦੀ, ਕਿਉਂਕਿ ਗਾਵਾਂ ਦੇ ਅਗਲੇ ਥਣਾਂ 'ਚ ਦੁੱਧ ਨੈਚੁਰਲੀ ਜ਼ਿਆਦਾ ਹੁੰਦਾ ਪਿਛਲੇ ਥਣਾਂ ਦੇ ਮੁਕਾਬਲੇ। ਲਿਆ ਬਈ ਵਾਪਸ। ਸੋ ਇਹ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਹੋਰ ਗਾਂ ਜਿਹੜੀ ਖੜੀ ਹੈ ਉਹਦੇ ਬਾਰੇ ਜਾਣਕਾਰੀ ਲੈ ਲਈਏ ਬਾਈ ਤੋਂ। ਵਰਿੰਦਰ ਬਾਈ, ਇੱਕ ਸਾਹਮਣੇ ਗਾਂ ਰਹਿ ਗਈ ਜਿਹੜੀ ਦਿਖਾਉਣ ਵਾਲੀ ਹੈ।
ਇਹ ਭਾਜੀ 10-11 ਦਿਨ ਪਏ ਨੇ ਜੀ ਹਜੇ।
ਠੀਕ ਹੈ।
ਇਹ ਵੀ ਫਾਰਮ 'ਚੋਂ ਆਪਣੀ ਵੱਛੀ ਲਈ ਹੋਈ ਹੈ ਜੀ, ਬਹੁਤ ਚੰਗੇ ਸੀਮਨ ਦੀ ਹੈ ਜੀ ਇਹ, ਤੇ 32-33 ਕਿਲੋ ਦੁੱਧ ਪਾਇਆ ਹੋਇਆ ਜੀ। ਅਡਰ ਬਣਾਉਣਾ ਸ਼ੁਰੂ ਹੋਏ ਕਰਿਆ ਜੀ ਇਹ ਤਾਂ ਇਹਨੇ।
ਸਹੀ ਹੈ, ਚੰਗਾ ਹਵਾਨਾ ਬਣਾਊਗੀ ਦੋਸਤੋ, ਬਹੁਤ ਸੋਹਣੀ ਡਿਜ਼ਾਈਨ ਦਿਸਦਾ।
ਪੂਰਾ ਗੋਲ ਲੇਵਾ ਬਣਾਊ ਜੀ ਇਹ ਵੀ।
ਸੋ ਇਹ ਦੋਸਤੋ ਗਾਵਾਂ ਅੱਜ ਵਿਕਰੀ ਵਾਲੀਆਂ ਸੀਗੀਆਂ। ਜਿੰਨੇ ਕੁ ਨਗ ਇੱਥੇ ਵਿਕਰੀ ਵਾਲੇ ਆਉਂਦੇ ਰਹਿੰਦੇ ਉਸੇ ਤਰ੍ਹਾਂ, ਕਿਉਂਕਿ ਪੁਰਾਣਾ ਵਪਾਰ ਦਾ ਕੰਮ ਹੈ, ਤਾਂ ਇਹਨਾਂ ਕੋਲ ਉਸੇ ਤਰ੍ਹਾਂ ਵੀਰ ਗਾਹਕ ਜਿਹੜੇ ਵੀਰ ਹੈ ਉਹ ਵੀ ਆਉਂਦੇ ਰਹਿੰਦੇ ਆ ਰੂਟੀਨ 'ਚ। ਦੋ ਗਾਵਾਂ ਹੋਰ ਸੀਗੀਆਂ ਇਸ ਸਾਈਡ ਤੇ, ਸੌਦੇ ਹੋ ਗਏ ਆ, ਆਪਦੇ ਨਵੇਂ ਮਾਲਕ ਦੇ ਘਰ ਕਰਮ ਵਾਲੀਆਂ ਚੱਲੀਆਂ, ਤੇ ਵੀਡੀਓ ਤੁਹਾਨੂੰ ਉਹ ਤਾਂ ਨਹੀਂ ਦਿਖਾਈਆਂ। ਹੁਣੇ ਬਾਈ ਜੀ ਹੋਰੀ ਅਜੇ ਬੈਠੇ ਹੀ ਹੈ, ਜਿਨ੍ਹਾਂ ਨੇ ਗੱਡੀ ਉੱਧਰ ਲੱਗ ਗਈ ਹੈ, ਉਹਦੇ ਤੇ ਇਹਨਾਂ ਨੂੰ ਲੈ ਕੇ ਜਾਣਾ। ਸੋ ਇਹ ਤੁਹਾਨੂੰ ਤਾਂ ਵੀਡੀਓ 'ਚ ਨਹੀਂ ਦਿਖਾਈਆਂ। ਸੋ ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਵਿਕਦੇ ਰਹਿੰਦੇ ਆ। ਤੁਸੀਂ ਜਦੋਂ ਮਰਜ਼ੀ ਪਹੁੰਚੋਗੇ ਤੁਹਾਨੂੰ ਤੁਹਾਡੀ ਪਸੰਦ ਦਾ ਪਸ਼ੂ ਜ਼ਰੂਰ ਮਿਲ ਜਾਣਾ, ਕਿਉਂਕਿ ਨਗ ਬਹੁਤ ਹੁੰਦੇ ਆ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।